ਅੱਛਾ, ਇੱਕ ਗੱਲ ਹੋਰ ਆ ਕਿ ਆਪਣੇ ਫਰੈਂਡ ਸਰਕਲ ਦੇ ਵਿੱਚ ਇਹ ਮੋਟੀਵੇਟ ਕਰਨ ਦੇ ਲਈ ਜਿਹਨਾਂ ਨੂੰ ਇਹਨਾਂ ਨੇ ਨੈਕਸਟ ਮੈਂਬਰ ਬਣਾਉਣਾ ਹੈ ਨਾ, ਉਹਨਾਂ ਨੂੰ ਨਾਲ ਜ਼ਰੂਰ ਲੈ ਕੇ ਆਉਂਦੇ ਆ। ਸੋ ਉਹਨਾਂ ਦੇ ਵਿੱਚੋਂ ਆ ਇੱਕ ਬੰਦਾ ਜਿਹੜਾ ਜਿਹਨਾਂ ਦੇ ਹੱਥ ਦੇ ਵਿੱਚ ਫੜਿਆ ਇਸ ਟਾਈਮ ਮਾਈਕ। ਭਾਜੀ, ਮੈਨੂੰ ਪਤਾ ਇਹ ਬੰਦਾ ਜਿੱਥੇ ਤੱਖਰ ਸਾਹਿਬ ਦੇ ਨਾਲ ਜਿਮ 6:30 ਵਜੇ ਪਹੁੰਚਾ ਹੁੰਦਾ ਜਦੋਂ ਮੈਂ ਜਾਂਦਾ ਹੁੰਦਾ, ਤੇ ਅੱਜ ਇਹਨਾਂ ਦੀ ਸਪੋਰਟ ਦੇ ਉੱਤੇ ਆਇਆ। ਭਾਜੀ, ਹੈਟਸ ਆਫ ਟੂ you. ਆਪਣੇ ਆਪ ਨੂੰ ਇੰਟਰੋਡਿਊਸ ਕਰਕੇ ਦੱਸਿਓ, ਤੁਸੀਂ ਕਿਹੜਾ ਬਾਈਕ ਲੈਣ ਜਾ ਰਹੇ ਹੋ?
ਭਾਜੀ, ਹਾਲੇ ਤੱਕ ਕੋਈ ਡਿਸਾਈਡ ਨਹੀਂ ਕੀਤਾ ਫਿਲਹਾਲ। ਕਿਉਂਕਿ ਸਾਰੇ ਹੀ ਕਹਿੰਦੇ ਵੀ ਜੇ ਗਰੁੱਪ ਚ ਆਉਣਾ ਤਾਂ ਤੈਨੂੰ ਹਾਰਲੀ ਡੇਵਿਡਸਨ ਲੈਣਾ ਪੈਣਾ।
ਜੀ।
ਇਹ ਬੜਾ ਬੜਾ ਪ੍ਰੈਸ਼ਰ ਹੈ ਮੇਰੇ ਤੇ ਬਹੁਤ ਜ਼ਿਆਦਾ।
ਜੀ।
ਜੇ ਲੈ ਲਾਂਗੇ ਤੇ ਗਰੁੱਪ ਜੁਆਇਨ ਕਰ ਲਾਂਗੇ ਭਾਜੀ। ਪਰ ਅੱਜ ਤਾਂ ਵੀਰ ਹੋਣੀ ਗਏ ਸੀਗੇ ਬਾਈਕ ਲੈਣ ਵਾਸਤੇ ਤੇ ਮੈਂ ਐਕਸਾਈਟਡ ਜ਼ਿਆਦਾ ਸੀਗਾ।
ਜੀ।
ਤੇ ਇਹਨਾਂ ਨੂੰ ਤਾਂ ਪਤਾ ਵੀ ਨਹੀਂ ਸੀਗਾ ਤੇ ਮੈਂ ਉੱਥੇ ਜਾ ਕੇ ਪਹੁੰਚਿਆ, ਮੈਂ ਕਿਹਾ ਦੇਖਾਂ ਸਹੀ ਲੈ ਕੇ ਕੀ ਆ।
ਵਾਹ ਜੀ ਵਾਹ।
But beautiful bike, love it seriously.
So next ਵਾਰੀ ਅਸੀਂ ਭਾਜੀ ਤੋਂ ਪੁੱਛਣਾ ਐਜ਼ ਮੂਵਿੰਗ ਥਿੰਗ, ਭਾਜੀ ਤੁਸੀਂ ਕਿਹੜਾ ਬਾਈਕ ਲਿਆ? ਤੇ ਮਨੂ ਭਾਜੀ ਦੀ ਗੱਲ ਕੀਤੀ, ਜਿਹੜੇ ਓਰੀਜਨਲ ਫਾਊਂਡਰ ਨਾਲ ਭਾਜੀ ਨੇ ਗੱਲ ਕੀਤੀ। ਭਾਜੀ, ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਇਹਨਾਂ ਦੇ ਗਰੁੱਪ ਦੇ ਵਿੱਚ ਜਦੋਂ ਜਾਂਦੇ ਆ ਜਾਂ ਤੁਸੀਂ ਇਕੱਠੇ ਹੁੰਦੇ ਆ, ਫਰਮ ਲਾਈਕ ਸਮਬਡੀ ਜਿਹੜਾ ਹਜੇ ਨਹੀਂ ਸਟਾਰਟ ਹੋਇਆ, ਇਹਨਾਂ ਦੀ ਸਭ ਤੋਂ ਵਧੀਆ ਗੱਲ ਤੁਹਾਨੂੰ ਚੀਜ਼ ਕੀ ਲੱਗਦੀ ਆ?
ਟੂ ਵੈਰੀ ਓਨੈਸਟ, ਮੈਂ ਪਹਿਲੀ ਵਾਰ ਸਾਰਿਆਂ ਨੂੰ ਮਿਲ ਰਿਹਾ ਤੇ ਮੈਂ ਕਈਆਂ ਨੂੰ ਕੁਝ ਨੂੰ ਜਾਣਦਾ ਵੀ ਚੀਜ਼।
Okay okay okay.
But ਸਾਰਿਆਂ ਨੂੰ ਮੈਂ ਪਹਿਲੇ ਮਿਲਿਆ ਵੀ ਨਹੀਂ ਕਦੀ।
ਓਕੇ, ਉਹ ਫਰਸਟ ਟਾਈਮ ਹੈ ਅੱਜ?
ਹਾਂਜੀ।
Okay, join the club. No, just kidding.
Definitely.
He will join the club.
He will join the club. ਆ ਜੀ ਵਾਹ। ਬਹੁਤ ਵਧੀਆ।
This is coming.
Best wishes ਭਾਈ ਤੁਹਾਨੂੰ।
Thank you, thank you.